ਕਿੱਦਾਂ ਚਾਚਾ, ਕੀ ਹਾਲ ਚਾਲ ਆ?
ਠੀਕ ਆ ਬਾਈ।
ਲੈ ਆ ਫਿਰ ਅੱਜ ਬੂਟੇ ਬਾਟੇ।
ਹਾਂ, ਬੂਟੇ ਲੈ ਆ।
ਅੱਛਾ, ਆਹ ਤਾਂ ਬੜੇ ਛੋਟੇ ਛੋਟੇ ਜਿਹੇ ਹੀ ਆ।
ਉਹ ਇਹ ਬਟਾਊਆਂ ਦੇ ਆ, ਉਹ ਕਹਿੰਦੇ ਭਾਜੀ ਲਿਜਾਣੇ ਲੈ ਜਾ, ਨਹੀਂ ਤਾਂ ਇਹ ਵੀ ਨਹੀਂ ਲੱਭਣੇ ਮੁੜ ਕੇ। ਆਹ ਬਟਾਊਆਂ ਦੇ ਆ।
ਇਹ ਫਿਰ ਅੱਟ ਕੇ ਲਾਉਂ ਚਾਰ ਦਿਨ।
ਆਹੇ ਅੜ ਕੇ ਲਾ ਦਿਆਂਗੇ। ਆਹ ਸ਼ਿਮਲੀ ਮਿਰਚਾਂ ਆ।
ਅੱਛਾ, ਆਹ ਸ਼ਿਮਲਾ ਹੈ।
ਆਹ ਕੌੜੀਆਂ ਵੀ ਹੈਗੀਆਂ ਦੋ ਕਿਸਮ ਦੀਆਂ। ਆਹ ਜਿਹੜੀਆਂ ਇਹ ਦੂਜੇ ਨੰਬਰ ਤੇ ਆ ਆਹ।
ਹਾਂ, ਅੱਛਾ
ਤੇ ਇੱਕ ਆ ਆਹ ਜਿਹੜੀਆਂ ਪਿੱਛੇ ਸਾਲ ਦੋ ਬੂਟੇ ਸੀਗੇ
ਅੱਛਾ, ਦੋ ਬੂਟੇ ਲਾਏ।
ਪਿੱਛੇ, ਹਾਂ।
ਹੂੰ।
ਤੇ ਇਹ ਪੰਜਾਂ ਛੇਆਂ ਮੈਂਬਰਾਂ ਦੀ ਦਾਲ ਸਬਜ਼ੀ 'ਚ ਅੱਧੀ ਮਿਰਚ ਕੱਟ ਕੇ ਪੈਂਦੀ ਆ, ਤਾਂ ਇਹ ਖਾ ਹੁੰਦੀ ਨਹੀਂ, ਖਾ ਨਹੀਂ ਹੁੰਦੀ, ਇੰਨੀ ਤੇਜ਼ ਆ।
ਮੈਨੂੰ ਪਤਾ ਲੱਗਾ ਵੀ ਉੱਥੇ ਮਿਲ ਵੀ ਭਾਅ ਨਾਲ ਜਾਂਦੇ ਆ, ਕਿੱਦਾਂ?
ਉੱਥੋਂ ਮਿਲ ਪਾ ਜਾਂਦੇ, ਉਹ ਦਿੰਦੇ ਜ਼ਿਆਦਾ ਥੋਕ ਦੇ ਹਿਸਾਬ ਨਾਲ ਆ।
ਸੋਕ ਨੇ ਇੱਦਾਂ ਭਾ ਦੂਏ ਚੱਕਣਾ ਪੈਂਦਾ ਪੂਰਾ ਹੀ।
ਆ ਪੂਰਾ ਬੋਕਸੇ ਦਾ ਬੋਕਸਾ ਹੀ ਚੱਕਣਾ ਪੈਂਦਾ।
ਖਲਾਰਾ ਨਹੀਂ ਵੀ ਜਿੱਦਾਂ ਐਵੇਂ ਖਿਲਾਰ ਕੇ ਆ ਜਾਓ।
ਆਹ ਇੱਦਾਂ ਨਹੀਂ ਵੀ ਅ, ਦੋ ਚਾਰ ਬੂਟੇ ਹੀਰੋ ਚੱਕਦਾ, ਦੋ ਚਾਰ ਇੱਦਾਂ ਨਹੀਂ ਦਿੰਦੇ, ਬਸ ਦੇਣੇ ਆ ਤਾਂ ਉਹਨੇ ਪੂਰਾ ਬੋਕਸਾ ਹੀ ਦੇਣਾ।
ਹੂੰ। ਪਿਆ ਇੰਨੀਆਂ ਲਾਉਣੀਆਂ ਤੂੰ?
ਨਹੀਂ, ਇਹ ਕਿਸੇ ਨੇ ਹੋਰ ਨੂੰ ਮੰਗੀਆਂ ਸੀ, ਉਹਨੂੰ ਅੱਧੀਆਂ ਉਹਨੂੰ ਦੇ ਦਿਆਂਗੇ, ਇੰਨੀਆਂ ਆਪਾਂ ਕੀ ਕਰਨੀਆਂ।
ਮੈਂ ਤਾਂ ਤੈਨੂੰ ਕਹਿਣਾ ਸੀ, ਚੱਲ ਨਹੀਂ ਉਦਣ ਕਹਿ ਨਹੀਂ ਹੋਇਆ, ਫਿਰ ਮੇਰੇ ਨਾਲ ਕਿਸੇ ਦਿਨ ਚੱਲੀ।
ਨਾਲ ਤੂੰ ਦੇਖ ਲਈ, ਜਦ ਤੇਰਾ ਟਾਈਮ ਹੋਊ ਆ ਜਾਈਂ, ਉਦੋਂ ਚੱਲ ਚਲਾਂਗੇ।
ਚੱਲ ਅੰਦਰ ਰੱਖਣੇ ਹੋਣੇ।
ਆਹੋ, ਅੰਦਰ ਰੱਖ ਦਿੰਦੇ ਆ, ਤਾਂ ਲਾ ਦੇਣੇ ਆ।
ਹੂੰ।
ਆਹ ਦੋ ਚਾਰ ਦਿਨ ਅਟ ਕੇ ਲਾਵਾਂਗੇ।
ਚੱਲ ਫਿਰ ਖਾ ਦੇਣਾ ਤੇ ਇਹਨਾਂ ਨਾਲ ਪਲਾ ਫਿਰ ਚਾਹ ਪਾਣੀ। ਮੈਂ ਕਿਹਾ ਦੇਖਦਾ ਚਾਚੇ ਵੱਲ ਗੇੜੀ ਮਾਰਦਾ।
ਆਨੇ ਆ ਬੂਟੇ ਰੱਖ ਕੇ ਤਾਂ ਬਣਾਉਣੇ ਚਾਹ।
ਚੱਲ ਫਿਰ, ਚੱਲ ਠੀਕ ਹੈ।